ਚੱਲ ਚੱਲ ਚੱਲ, ਜਾਣ ਦੇ।
ਸਿੱਧਾ ਕਰ ਲਓ, ਸਿੱਧਾ ਕਰ ਲਓ, ਸਿੱਧਾ ਹੈ, ਸਿੱਧਾ ਕਰ ਲੈ, ਕਰ ਲੈ, ਕਰ ਲੈ, ਕਰ ਲੈ, ਸਿੱਧਾ ਕਰ ਲੈ। ਹੋਰ ਕੱਢ ਦੇ, ਹੋਰ ਕੱਢ ਦੇ, ਹੋਰ ਕੱਢ ਦੇ।
ਇੱਧਰ ਸਾਡਾ ਗੁਰਫਤਿਹ ਟਰੈਕਟਰ ਚਲਾਉਂਦਾ ਹੈਗਾ।
ਐਂ ਕਰ ਦੇ, ਐਂ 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 ਘੁਮਾ ਦੇ, ਐਂ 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 ਘੁਮਾਈ ਜਾ, ਹੌਲੀ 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 ਹੌਲੀ। ਹੋਰ ਘੁਮਾ ਦੇ, ਆ ਆ ਆ ਕੱਢ ਦੇ, ਇਹਨੂੰ ਐਂ ਘੁਮਾ ਦੇ ਹੋਰ। ਐਂ ਜਾਣ ਦੇ, ਐਂ। ਐਂ ਜਾਣ ਦੇ, ਐਂ ਕਰ ਦੇ, ਕੱਢ ਦੇ, ਕੱਢ ਦੇ ਫੋਨ। ਐਂ ਐਂ ਜਾਣ ਦੇ, ਜਾਣ ਦੇ।
ਚੱਲ ਚੱਲ।
ਆ ਦੇ, ਆ ਦੇ, ਆ ਦੇ, ਮੋੜਦਾ ਮੋੜਦਾ, ਹਾਂ। ਔਰ ਸਿੱਧਾ ਕਰ ਲਈ,
ਸਿੱਧਾ ਜਾ ਕੇ, ਸਿੱਧਾ ਜਾ ਕੇ।
ਸਿੱਧਾ ਕਰ ਲੈ, ਸਿੱਧਾ ਸਿੱਧਾ। ਐਂ ਕਰ ਲੈ, ਕਰ ਸਿੱਧੇ ਕਰ ਲੈ, ਐਂ ਮੋੜ ਦੇ, ਐਂ ਮੋੜ ਦੇ, ਮੋੜ ਮੋੜ ਮੋੜ, ਘੁਮਾ ਦੇ, ਘੁਮਾ ਦੇ। ਹਾਂ, ਬਸ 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 ਬਸ, ਸਿੱਧਾ ਜਾਣ ਦੇ। ਚਲੋ ਹੁਣ ਵਧੀਆ। ਐਂ ਮਾਰ, ਐਂ ਨੂੰ ਮੋੜ ਦੇ, ਐਂ ਮੋੜ ਦੇ, ਮੋੜ ਦੇ, ਐਂ ਮੋੜ ਦੇ, ਉਹ ਤੇ ਜਾਣ ਦੇ।
ਉਹ ਲੈ ਗਿਆ ਗਾਹਾਂ ਤੱਕ। ਬੈਕ ਲਾਊ ਹੁਣ, ਚਾਰ ਲੈ ਕੇ ਜਾਣਾ ਉਰੋਂ।
ਐਂ ਘੁਮਾ, ਐਂ ਐਂ ਘੁਮਾ, ਐਂ ਘੁਮਾ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ,
ਚੱਲ ਚੱਲ, ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ।
ਘੁਮਾ ਦੇ, ਘੁਮਾ ਦੋ।
ਚੱਲ ਚੱਲ ਚੱਲ, ਜਾਣ ਦੇ।
ਇਹ ਸਿੱਧਾ ਕਰ ਲਓ, ਸਿੱਧਾ ਕਰ ਲਓ, ਸਿੱਧਾ ਹੈ, ਸਿੱਧਾ ਕਰ ਲੈ, ਕਰ ਲੈ, ਕਰ ਲੈ, ਕਰ ਲੈ, ਸਿੱਧਾ ਕਰ ਲੈ। ਹੋਰ ਕੱਢ ਦੇ, ਹੋਰ ਕੱਢ ਦੇ, ਹੋਰ ਕੱਢ ਦੇ। ਚਲੋ ਭਾਈ, ਰੇਲ ਆ ਗਈ।
ਵਾਹ ਬਈ,
ਵਧੀਆ ਪੀੜਾ ਨੂੰ, ਠੀਕ ਹੈ।
ਹੁਣ ਫੇਰ ਲੱਗ ਗਿਆ ਚਲਾਉਣ।
ਹੁਣ ਇਹਦਾ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਆਪਾਂ ਆ ਗਏ ਸੀ ਆਪਣੇ ਖੇਤ, ਨਾਲ ਮੇਰੇ ਗੁਰਫਤਿਹ ਆ ਗਿਆ, ਨਾਲੇ ਮਾਤਾ ਆ ਗਈ ਨਾਲ।
ਮੰਮੀ ਕਹਿੰਦੀ ਦੇਖ ਕੇ ਆਉਣੀ ਆ ਮੈਂ ਜੀਰੀ, ਕਿੰਨੇ ਕੁ ਦਿਨ ਕਹਿੰਦੀ ਲੈ ਜੂਗੀ।
ਮੈਂ ਵੀ।
ਕਹਿੰਦੀ ਮੈਂ ਵੀ ਦੇਖ ਕੇ ਆਉਣੀ ਆ।
ਮੈਂ।
ਤੂੰ ਵੀ, ਤੂੰ ਤਾਂ ਆ ਜਾਣਾ ਹੁੰਦਾ, ਗੋਦੀ ਚੜ ਜਾਣਾ ਇੱਕ ਤਾਂ, ਉੱਤਰ ਜਾ ਕਰ।
ਆਹ ਦੇਖੋ, ਮੈਂ ਡਿੱਗ ਜੂੰਗਾ।
ਫਸਲਾਂ ਦਾ ਕਲਰ ਹੁਣ ਹਲਕੀ ਜਿਹੀ ਧੁੱਪ 'ਚ ਕਿੰਨਾ ਸੋਹਣਾ ਲੱਗਦਾ ਸਾਰੇ ਪਾਸੇ। ਜਿਹੜੀਆਂ ਅਗੇਤੀ ਲਾਈਆਂ ਸੀ ਉਹ ਤਾਂ ਲੋਕ ਲੱਗ ਗਏ ਵੱਢਣ, ਤੇ ਹਜੇ ਆਪਣੇ ਲਈ ਟਾਈਮ ਲੈ ਜੂਗੀ। ਆ ਵੀ ਸਾਰੀਆਂ ਜੀਰੀਆਂ ਟਾਈਮ ਲੈ ਜਾਣਗੀਆਂ,
ਮੈਂ ਤਾਂ ਕੋਈ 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 ਵੱਢੀ ਆ, ਜਿਹੜਾ ਕੋਈ ਹੋਰ ਵੀ ਆ।
20-25 ਦਿਨ ਲੈ ਜਾਣਗੀਆਂ।
20 ਦਿਨ।
ਆ ਥੋੜੀਆਂ ਜਿਹੀਆਂ ਭਰਿੰਡੀਆਂ ਲੱਗੀਆਂ ਹੋਈਆਂ ਸੀ ਆਪਣੇ, ਮੰਮੀ ਤਾਂ ਤੋੜਨ ਲੱਗ ਗਈ ਭਰਿੰਡੀਆਂ।
ਪਕਾ ਤੀਆਂ।
ਪੱਕ ਗਈਆਂ।
ਇਹ ਤਾਂ ਹੋਰ ਵੀ ਹੋ ਜਾਣਗੀਆਂ, ਇਹ ਤਾਂ
ਵਿੱਚ ਬਾਹਲੀਆਂ ਵੱਡੀਆਂ ਵੱਡੀਆਂ ਹੋ ਗਈਆਂ ਸੀ।
ਦਾਦੀ।
ਤੋੜਦੇ ਹੀ ਨਹੀਂ।
ਹੋਰ ਹੋ ਜਾਣਗੀਆਂ, ਲੈ ਜਾ ਕਰਾਂਗੇ ਹੁਣ। ਇਹ ਹੁਣੀ ਹੋਣ ਲੱਗੀਆਂ ਨੇ ਥੋੜੇ ਜਿਹੇ ਦਿਨਾਂ ਦੀਆਂ ਜ਼ਿਆਦਾ।
ਉਹ ਕਿੰਨੀ ਪੱਕ ਖਾਰੀ ਪਕਾਤੀਆਂ ਤਾਂ ਲੈ।
ਪਹਿਲਾਂ ਅਮਰੂਦ ਵੱਧਦਾ ਨਹੀਂ ਸੀਗਾ, ਹੁਣ ਥੋੜੇ ਜਿਹੇ ਦਿਨਾਂ 'ਚ ਵਧੀਆ ਕੱਦ ਕਰਨ ਲੱਗ ਗਿਆ। ਆ ਵੀ ਤੇ ਉਹ ਵੀ।
ਉਹ ਵੀ ਵਧੀਆ ਹੋ ਗਏ, ਦੋ ਹੋ ਗਏ।
ਆਹ ਹਫਤਾ ਪਹਿਲਾਂ ਜਮਾਂ ਇਹ ਛੋਟੇ ਛੋਟੇ ਜਿਹੇ ਸੀਗੇ, ਹੁਣ ਵੱਧ ਗਏ। ਪਤਾ ਨਹੀਂ ਮੌਸਮ ਦਾ ਫਰਕ ਪੈ ਗਿਆ, ਪਤਾ ਨਹੀਂ ਤਾਂ ਵਧਣ ਲੱਗ ਗਏ।
ਲੈ ਕੇ ਜਾਵਾਂਗੇ ਇੱਥੋਂ।
ਲੈ ਜਾਂਗੇ। ਹਜੇ ਤਾਂ ਡਿੱਗੀ ਡੁੱਗੀ ਤਾਂ ਨਹੀਂ ਹੈਗੀ ਹੁਣ।
ਆ ਮੰਮੀ ਥੋੜ੍ਹੀਆਂ ਜਿਹੀਆਂ ਭਰਿੰਡੀਆਂ ਤੋੜ ਲਈ ਸੀ, ਕਹਿੰਦੀ ਇੱਕ ਟਾਈਮ ਦੀ ਚੱਲ ਸਬਜ਼ੀ ਬਣ ਜੂ। ਅੱਜ ਆਪਾਂ ਸਪਰੇਅ ਕਰ ਦਿਆਂਗੇ। ਆਹ ਦਵਾਈ ਲੈ ਕੇ ਆਇਆ ਮੈਂ, ਤੇ ਮੋਟਰ ਛੱਡਤੀ ਸੀ ਮੈਂ, ਮੈਂ ਕਿਹਾ ਚਲੋ ਖਾਲ ਭਰ ਲੈਣੇ ਹੈਗੇ, ਉੱਥੇ ਲਾ ਦਾਂਗੇ ਬੰਨ, ਤੇ ਫਿਰ ਇੱਥੋਂ ਸੌਖਾ ਹੈਗਾ ਪਾਣੀ ਖਾਲ ਚੋਂ ਭਰਨਾ। ਆਉਂਦੇ ਨੇ ਉਹ ਢੋਲੀ ਵਾਲੇ ਬੰਦੇ ਨੇਗੇ, ਚਾਰ ਪੰਜ ਜਾਣੇ ਹੋਣਗੇ। ਇੱਕ ਤਾਂ ਆਪਾਂ ਇਹ 'ਚ ਸੁੰਡੀ ਵਾਲੀ ਦਵਾਈ ਪਾ ਰਹੇ ਹਾਂ, ਇੱਕ ਤੇਲੇ ਵਾਲੀ। ਉਹ ਗੁਰਫਤਿਹ ਕਿੱਥੇ ਐ? ਗੁਰਫਤਿਹ ਕਿੱਥੇ ਐ? ਆ ਬੈਠਦਾ, ਦਾਦੀ ਨਾਲ ਸਾਫ ਸਫਾਈ ਕਰਾਈ ਜਾਂਦਾ ਹੈ। ਕਹਿੰਦਾ ਮੈਂ ਸਾਰੀ ਦੀਵਾਲੀ ਦੀ ਸਾਫ ਸਫਾਈ ਕਰਾਊਂ ਤੁਹਾਡੇ ਨਾਲ। ਸਾਰੇ ਭਾਂਡੇ ਤੂੰ ਕੱਢੇ? ਤੂੰ ਕੱਢੇ ਭਾਂਡੇ?
ਲਿਬੜੂ ਤੇ ਬੜੂ ਲਿਬੜੇ ਲਿਬੜੇ ਧਰ ਦੇ ਪੁੱਤ, ਇਹਨੇ ਜੋੜ ਕੇ ਰੱਖ ਇਹਨਾਂ ਨੂੰ, ਇੰਨੀ ਦੂਰ ਤਾਂ ਨਹੀਂ ਹੈਗੀ।
ਹਾਂ, ਆਹ ਸਾਰੇ ਨੇ ਰੱਖਿਆ ਐਡੀ ਐਡੀ ਦੂਰ, ਕੋਲ ਕੋਲ ਤਾਂ ਰੱਖ ਦਿੰਦਾ, ਉਹ ਤਾਂ ਬਾਹਲੀ ਐਂ ਰੱਖਦੇ ਦੂਰ ਦੂਰ।
ਤੇ ਹੋਰ।
ਆਹੋ ਵਧੀਆ, ਜਾਲੀਆਂ ਤੇ ਐਂ ਪੈਪ ਮਾਰ ਦਨੇ ਹੈਗੇ, ਰੇਤਾ ਰੂਤਾ ਹੀ ਨਿਕਲ ਜਾਣਾ ਹੁੰਦਾ। ਉਹ ਉਧਰ ਨਾ ਵਗ ਜੇ ਬੋਰਡ ਕਿੰਨੀ ਪਾਣੀ ਕਰੰਟ ਆ ਜੂ ਚੋਂ। ਤੂੰ ਕਰਾ ਤਾ ਕੰਮ ਦਾਦੀ ਨਾਲ ਹੈਂ?
ਹਾਂ, ਸਾਰੇ।
ਅੰਦਰ ਵੀ ਲਵਾਉਣੇ ਪੈਣਗੇ ਸਾਰੇ ਭਾਂਡੇ।
ਹੈਂ?
ਅੰਦਰ ਵੀ ਬਰਤਨ ਰੱਖਣੇ ਪੈਣਗੇ।
ਨਾ।
ਆਹ ਫਤਿਹ ਦੇਖੋ ਕਿੱਥੇ ਚੜ ਗਿਆ। ਚੜ ਜਾ, ਚੜ ਜਾ ਉੱਪਰ। ਕਹਿੰਦਾ ਮੈਂ ਪੱਖੇ ਸਾਫ਼ ਕਰਨੇ ਆ, ਨਾਲੇ ਸ਼ੀਸ਼ੇ ਸਾਫ਼ ਕਰਨੇ ਘੋੜੀ ਤੇ ਚੜ ਕੇ। ਮੈਂ ਤੂੰ ਸੱਟ ਨਾ ਖਾ ਲਈ ਪੁੱਤ। ਚੜ ਜਾ, ਚੜ ਜਾ, ਤਾਰ ਮੈਂ ਲਊਂਗਾ। ਹਾਂ ਹੀ ਦਲੇਰ ਬਣਦੇ ਹੁੰਦੇ ਨੇ। ਸਫਾਈ ਪੱਖੇ ਸਾਫ਼ ਕਰਾਂਗਾ?
ਹੈ।
ਕਰਾਏਂਗਾ ਸਾਫ਼ ਨਾਲ ਪੱਖੇ? ਪੱਖੇ ਤੇ ਤੋਂ ਆਉਣੇ ਨਹੀਂ। ਤੂੰ ਆਹ ਐਂ ਕਰੀ, ਆਹ ਜਾਲੀਆਂ ਜੂਲੀਆਂ ਕਰਾ ਦੀ ਨਾਲ, ਜਾਲੀਆਂ ਜੂਲੀਆਂ ਤੇ ਮਾਰਦੀ, ਜਿਵੇਂ ਆਹ ਸੀਸੇ ਸੂਸੇ ਇੱਧਰ ਸਾਰਿਆਂ ਤੇ, ਆਹ ਸੀਸਿਆਂ ਤੇ, ਇਹਨਾਂ ਤੇ ਮੰਮੀ ਨਾਲ, ਨਾਲ ਦਾਦੀ ਨਾਲ ਹੈਲਪ ਕਰਾ ਦੀ।
ਮਾਰ ਦੂੰਗਾ ਇਹਨਾਂ ਦਾ। ਇੰਨਾ ਤਾਂ ਮੈਂ ਆਪੇ ਮਾਰ ਦੂੰ, ਇੰਨਾ ਤਾਂ ਮੈਂ ਮਾਰ ਦੂੰਗਾ ਇੰਨਾ।
ਹਾਂ ਹਾਂ। ਆਹ ਫੋਟੋ ਕਿਹਦੀ ਲੱਗੀ ਆ ਦੱਸ?
ਆਹਾ ਦੀ ਮਾਰ।
ਹਾਂ, ਮਾਮੂ ਤੇਰਾ। ਇੱਕ ਹੋਰ ਸੀ ਮਾਮੂ ਦੀ ਫੋਟੋ, ਕਿੱਧਰ ਗਈ?
ਪਾੜ ਗਈ।
ਹਾਂ, ਇੱਕ ਆ ਸੀ ਫੋਟੋ ਗੁਰਫਤਿਹ ਦੀ, ਗੁਰਫਤਿਹ ਦੀ ਦਾਦੀ ਤੇ ਇੱਧਰ ਗੁਰਫਤਿਹ ਦੀ।
ਮੇਰਾ ਗਲਾਸ ਹੈ। ਮੇਰਾ ਗਲਾਸ ਹੈ ਨਾ ਪਾਪਾ?
ਬਹੁਤ ਸੋਹਣੀ ਲੱਗਦੀ ਹੈ।
ਮੇਰਾ ਗਲਾਸ ਹੈ ਨਾ।
ਇੱਧਰ ਸਾਡੀ ਵਿਆਹ ਵਾਲੀ ਫੋਟੋ ਲਾਈ ਹੋਈ। ਇਹ ਦੋ ਕੱਪ ਦੇ ਗਿਆ ਸੀ ਉਦੋਂ ਸਟੂਡੀਓ ਬਣਾ ਕੇ ਆਪਦੇ ਆਪ।
ਪਾਪਾ, ਕਿਹਦਾ?
ਹੈ?
ਆਹ ਕਿਹਦਾ ਗਲਾਸ ਹੈ?
ਤੇਰਾ ਕੱਪ।
ਆਹ।
ਉਹ ਸਾਡਾ ਕੱਪ।